ਸਸਿਕਾ ਦੋਸਤਾਂ ਨੂੰ ਸਾਰੇ ਮਿੱਤਰਾਂ ਨੂੰ ਤੇ ਦੋਸਤੋ ਇਹ ਹਨਾ ਤੁਸੀਂ YouTube ਤੇ ਹਨਾ ਮੇਰੇ ਦੋਸਤਾਂ ਦੇ ਆਏ ਸੀ ਕਮੈਂਟ ਵੀ ਇਹਨਾਂ ਹਨਾ ਆ ਜਨਵਰਾਂ ਨੂੰ ਛੋਟੇ ਬੱਚਿਆਂ ਨੂੰ ਆ ਦੇਖੋ ਇੱਧਰ ਵੀ ਆ ਕਿ ਇਹਨਾਂ ਨੂੰ ਹਨਾ ਮਿੱਠੇ ਬਿਸਕੁਟ ਨਾ ਪਾਇਆ ਕਰੋ ਤੁਸੀਂ ਵੀਰ ਇਹਨਾਂ ਨੂੰ ਖਾਰਸ਼ਦੀ ਨਾ ਜਿੱਦਾਂ ਪ੍ਰੋਬਲਮ ਹੋ ਸਕਦੀ ਆ ਤੇ ਤੁਹਾਡਾ ਕੀ ਸਿਰ ਮੱਥੇ ਜੀ ਆਪਾਂ ਹੁਣ ਇਹ ਲੂਣ ਵਾਲੇ ਲਿਆਂਦੇ ਜੀ ਬਿਸਕੁਟ ਆ ਨਮਕੀਨ ਬਿਸਕੁਟ ਆ ਤੇ ਹੁਣ ਅੱਜ ਤੋਂ ਇਹਨਾਂ ਨੂੰ ਇਹ ਹੀ ਪਾਇਆ ਕਰਾਂਗੇ ਜੀ ਤੇ ਬਹੁਤ ਬਹੁਤ ਮਿਹਰਬਾਨੀ ਮੇਰੇ ਵੀਰਾਂ ਦੀ ਜਿਹੜੇ ਕਮੈਂਟ ਵਿੱਚ ਲਿਖ ਕੇ ਸਪੋਰਟ ਵੀ ਕਰਦੇ ਆ ਜੀ ਕੋਈ ਕਮੀ ਪੇਸ਼ੀ ਹੋਵੇ ਤਾਂ ਜਰੂਰ ਦੱਸਿਆ ਕਰੋ ਦੋਸਤੋ ਤੇ ਇੰਨਾ ਬੱਚਿਆਂ ਨੂੰ ਹੁਣ ਆਪਾਂ ਲੂਣ ਵਾਲੇ ਬਿਸਕੁਟ ਹੀ ਪਾਇਆ ਕਰਾਂਗੇ ਜੀ ਖਾਓ ਤੇ ਬਹੁਤ ਬਹੁਤ ਧੰਨਵਾਦ ਵੀਰੋ ਇਸੇ ਤਰ੍ਹਾਂ ਹੀ ਆਪਣੇ ਇਸ ਗਰੀਬ ਭਰਾ ਨੂੰ ਵੀ ਸਪੋਰਟ ਕਰਿਆ ਕਰੋ ਆ ਦੇਖੋ ਕਿੰਨੇ ਭੁੱਖੇ ਆ ਖਾਣ ਲੱਗ ਗਏ ਤੇ ਜਿੱਦਾਂ ਤੁਸੀਂ ਵੱਡਿਆਂ ਨਾਲ ਯੂਟਿਊਬਰਾਂ ਨੂੰ ਸਪੋਰਟ ਕਰਦੇ ਹੋ ਤਾਂ ਗਰੀਬ ਨੂੰ ਕਰਿਓ ਜੀ ਤੇ ਤੁਹਾਨੂੰ ਸੇਵਾ ਚੰਗੀ ਲੱਗਦੀ ਆ ਕਮੈਂਟਾਂ ਚ ਦੱਸਿਆ ਕਰੋ ਜੀ ਜ਼ਰੂਰ ਕੋਈ ਕਮੀ ਪੇਸ਼ੀ ਹੁੰਦੀ ਆ ਉਹ ਵੀ ਜ਼ਰੂਰ ਦੱਸਿਆ ਕਰੋ ਵੀਰੋ ਤੇ ਮੇਰੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲਿਓ ਸਬਰ ਸਬਸਕ੍ਰਾਈਬ ਜ਼ਰੂਰ ਕਰ ਲਿਓ ਦੋਸਤੋ ਅਨਪੜ੍ਹ ਜਾਂ ਬੰਦਾ ਵਾ ਥੋੜਾ ਕਹਿਣ ਚ ਵੀ ਮੁਸ਼ਕਲ ਹੁੰਦੀ ਆ ਜੀ ਤੇ ਬਹੁਤ ਬਹੁਤ ਧੰਨਵਾਦ ਆ ਵੀਰੋ ਤੇ ਜਿੱਦਾਂ ਵੇਖਦੇ ਬਹੁਤ ਆ ਕਮੈਂਟ ਬਹੁਤ ਘੱਟ ਕਰਦੇ ਆ ਸ਼ੇਅਰ ਘੱਟ ਕਰਦੇ ਆ ਲਾਈਕ ਬਹੁਤ ਘੱਟ ਆਉਂਦੇ ਵੀਰੋ ਤੇ ਗਰੀਬ ਨੂੰ ਦਾਸ ਨੂੰ ਤੁਸੀਂ ਵੀ ਸਪੋਰਟ ਕਰੋ ਜੀ ਵੱਡੇ ਯੂਟਿਊਬਰਾਂ ਨੂੰ ਵੀ ਆਪਾਂ ਕਰਦੇ ਹਨਾ ਤੇ ਵੱਡੇ ਵੱਡੇ ਸਿੰਗਰਾਂ ਨੂੰ ਵੀ ਕਰਦੇ ਆਂ ਔਰ ਪੰਜਾਬੀਆਂ ਦੇ ਦੇਲ ਹੀ ਬਹੁਤ ਵੱਡੇ ਉੱਚੇ ਆ ਜੀ ਤੇ ਗਰੀਬ ਨੂੰ ਵੀ ਕਰਿਓ ਜੀ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਲਾਈਕ ਕਰਦਿਆ ਕਰੋ ਵੀਡੀਓ ਨੂੰ ਤੇ ਬਹੁਤ ਬਹੁਤ ਧੰਨਵਾਦ ਹੈ ਦੋਸਤੋ ਤੇ ਇਦਾਂ ਹੀ ਸਪੋਰਟ ਦਿੰਦੇ ਰਹੋ ਗਰੀਬ ਨੂੰ ਵੀ ਜੀ ਤੇ ਸੇਵਾ ਚੰਗੀ ਲੱਗਦੇ ਇਹਨਾਂ ਦੀ ਬੇਜਵਾਨਾਂ ਦੀ ਬੱਚਿਆਂ ਦੀ ਤੇ ਜਰੂਰ ਕਮੈਂਟਾਂ 'ਚ ਦੱਸਦਿਆਂ ਕਰੋ ਜੀ ਉਹ ਆਪ ਨਹੀਂ ਉਹਨੇ ਖਾਦੇ ਹੋ ਗਏ ਉਹ ਖੜੀ ਆ ਤੇ ਇਹਨਾਂ ਬੱਚਿਆਂ ਨੂੰ ਦੇਖ ਲਓ ਖਵਾਉਂਦੀ ਆ ਇਹ ਹੁੰਦੀਆਂ ਮਾਂ ਦੀਆਂ ਨਿਸ਼ਾਨੀਆਂ ਹਾਂ ਚਲ ਤੈਨੂੰ ਵੀ ਦਿੰਨਾ ਮੈਂ ਖਾਲਾ ਤੂੰ ਹੀ ਖਾਲਾ ਲਾਓ ਲਓ ਵਾਹਿਗੁਰੂ ਸਤਨਾਮ ਵਾਹਿਗੁਰੂ ਖਾ ਲੋ ਖਾ ਲੋ ਖਾ ਲੋ ਖਾ ਲੋ ਲੜਦੀ ਵੜਿਆ ਖਾਲਾ ਤੂੰ ਤੂੰ ਆ ਖਾਲਾ ਖਾਲਾ ਵਾਹਿਗੁਰੂ ਮਿਹਰ ਕਰੇ ਚੜਦੀ ਕਲਾ ਰੱਖੇ ਤੇਰੇ ਬੱਚੇ ਰਾਜੀ ਰਹਿਣ ਸਭ ਦਾ ਹੀ ਪਲਾ ਹੋ ਵੀ ਆ ਦੇਖੋ ਕਿਦਾਂ ਲੰਮੀ ਪੇਪੇ ਖਾਂਦਾ ਕਾਲਾ ਖਾਲਾ ਤੇ ਇਸੇ ਨਾਲ ਹੀ ਦੋਸਤੋ ਠੀਕ ਆ ਜੀ ਤੁਹਾਡਾ ਕਿਹਾ ਸਿਰ ਮੱਥੇ ਆਪਾਂ ਲੂਣ ਵਾਲੇ ਬਿਸਕਟ ਸ਼ੁਰੂ ਕਰ ਦਿੱਤੇ ਆ ਤੇ ਗਰੀਬ ਦੇ ਦਾਸ ਦੇ ਇਦਾਂ ਚੈਨਲ ਨੂੰ ਸਪੋਰਟ ਕਰਿਓ ਜੀ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਇਦਾਂ ਲਾਈਕ ਬਹੁਤ ਘੱਟ ਆਉਂਦੀ ਹੈ ਵੀਰੋ ਤੇ ਇਸੇ ਨਾਲ ਸਾਰੇ ਵੀਰਿਆ ਨੂੰ ਸਤਿ ਸ੍ਰੀ ਅਕਾਲ ਜੀ ਬਹੁਤ ਬਹੁਤ ਧੰਨਵਾਦ ਸਾਰਿਆਂ ਭਰਾਵਾਂ ਦਾ ਸਾਰਿਆਂ ਭਰਾਵਾਂ ਦਾ ਸਾਰਿਆਂ ਵੀਰਾਂ ਦਾ ਜਿਹੜੇ ਮੇਰੀ ਵੀਡੀਓ ਦੇਖਦੇ ਆ ਸਾਰਿਆਂ ਦਾ ਦਿਲੋਂ ਧੰਨਵਾਦ ਆ ਜੀ ਬਹੁਤ ਬਹੁਤ ਧੰਨਵਾਦ ਆ ਜੀ